ਇਕੱਲਿਆਂ ਹੀ ਆਮ ਆਦਮੀ ਪਾਰਟੀ ਚੋਣ ਲੜੇਗੀ। ਸੋਰਸਸ ਦੇ ਹਵਾਲੇ ਤੋਂ ਖਬਰ ਆ ਰਹੀ ਹੈ। ਤਾਂ ਅਰਵਿੰਦ Kejriwal ਨੇ ਦੱਸਦੀ ਕਿ ਹਰੀ ਝੰਡੀ ਦੇ ਦਿੱਤੀ ਹੈ। ਸੀਐਮ Bhagwant Mann ਅਤੇ ਸੰਦੀਪ ਪਾਠਕ ਦੇ ਨਾਲ ਮੀਟਿੰਗ ਦੇ ਵਿੱਚ ਹਰੀ ਝੰਡੀ ਦਿੱਤੀ ਗਈ ਹੈ। ਤਾਂ 13 ਸੀਟਾਂ ਦੇ ਲਈ ਆਮ ਆਦਮੀ ਪਾਰਟੀ ਨੇ 40 ਉਮੀਦਵਾਰ ਸ਼ਾਰਟ ਲਿਸਟ ਕੀਤੇ ਨੇ, ਯਾਨੀ ਕਿ ਉਹਨਾਂ ਦੇ ਵਿੱਚੋਂ ਜਿਹੜੇ ਨੇ ਉਹ ਨਾਂ ਚੁਣੇ ਜਾਣਗੇ ਉਮੀਦਵਾਰਾਂ ਦੇ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਲੈ ਕੇ ਸਰਵੇ ਕਰਵਾਇਆ ਜਾ ਰਿਹਾ ਹੈ, ਇਹ ਵੀ ਜਾਣਕਾਰੀ ਮਿਲ ਰਹੀ ਹੈ। ਤਾਂ ਸੀਐਮ ਮਾਨ ਪਹਿਲਾਂ ਹੀ ਦੱਸ ਦਈਏ ਕਿ 13-0 ਦਾ ਨਾਰਾ ਦੇ ਚੁੱਕੇ ਨੇ। ਇਨਫੈਕਟ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 14-0 ਚੰਡੀਗੜ੍ਹ ਦੀ ਸੀਟ ਵੀ ਸਾਡੀ ਹੋਏਗੀ। ਤਾਂ ਕੁੱਲ ਮਿਲਾ ਕੇ ਚੰਡੀਗੜ੍ਹ ਦੇ ਵਿੱਚ ਦੱਸ ਦਈਏ ਕਿ ਜ਼ਰੂਰ ਨਗਰ ਨਿਗਮ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿਚਕਾਰ ਅਲਾਈਅੰਸ ਵੇਖਣ ਨੂੰ ਮਿਲਿਆ, ਕਹਿ ਲਈਏ ਕਿ ਗੱਠਜੋੜ ਦੇ ਚੱਲਦੇ ਚੋਣ ਲੜੀ ਜਾ ਰਹੀ ਹੈ, ਪਰ ਉੱਥੇ ਹੀ ਪੰਜਾਬ ਦੀ ਪਿਕਚਰ ਬਿਲਕੁਲ ਵੱਖਰੀ ਹੋ ਸਕਦੀ ਹੈ, ਜਿਸ ਦਾ ਇਸ਼ਾਰਾ ਪਹਿਲਾਂ ਤੋਂ ਹੀ ਸੀਐਮ Bhagwant Mann ਕਰ ਰਹੇ ਸਨ। ਉਹਨਾਂ ਦੇ ਵੱਲੋਂ ਵੱਖੋ-ਵੱਖ ਸਟੇਜਾਂ ਤੋਂ ਇਹ ਨਾਰਾ ਦਿੱਤਾ ਗਿਆ 13-0, ਯਾਨੀ ਕਿ ਆਮ ਆਦਮੀ ਪਾਰਟੀ ਇਕੱਲਿਆਂ ਹੀ ਚੋਣ ਲੜੇਗੀ। ਔਰ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਜਿੱਥੇ ਪੂਰੇ ਪੰਜਾਬ ਦੇ, ਪੂਰੇ ਦੇਸ਼ ਦੇ ਵਿੱਚ ਬਿਲਕੁਲ ਸਿਨੈਰੀਓ ਵੱਖਰਾ ਹੋਏਗਾ ਇੰਡੀਆ ਗੱਠਜੋੜ ਦੇ ਚੱਲਦੇ, ਪਰ ਪੰਜਾਬ ਦੀ ਪਿਕਚਰ ਉਸ ਹਿਸਾਬ ਦੇ ਨਾਲ ਬਿਲਕੁਲ ਵੱਖਰੀ ਨਜ਼ਰ ਆਏਗੀ। ਹਾਲਾਂਕਿ ਇਸ ਤੋਂ ਪਹਿਲਾਂ ਕਾਂਗਰਸ ਵੀ ਲਗਾਤਾਰ ਇਹ ਦੁਹਾਈ ਦੇ ਰਹੀ ਸੀ, ਪਰ ਹੁਣ ਇਹ ਜਾਣਕਾਰੀ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਔਰ News18 Punjab ਸਭ ਤੋਂ ਪਹਿਲਾਂ ਦਰਸ਼ਕਾਂ ਤੱਕ ਇਹ ਜਾਣਕਾਰੀ ਪਹੁੰਚਾ ਰਿਹਾ। 13 ਸੀਟਾਂ ਦੇ ਲਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਨੇ ਉਹ ਸ਼ਾਰਟਲਿਸਟ ਕੀਤੇ ਗਏ ਨੇ। 40 ਉਮੀਦਵਾਰ ਨੇ ਜਿਹੜੇ ਸ਼ਾਰਟਲਿਸਟ ਕੀਤੇ ਗਏ ਨੇ, ਉਹਨਾਂ ਦੇ ਵਿੱਚੋਂ ਨਾਂ ਸਿਲੈਕਟ ਕੀਤੇ ਜਾਣਗੇ ਔਰ ਉਮੀਦਵਾਰਾਂ ਦਾ ਫਿਰ ਬਾਅਦ ਦੇ ਵਿੱਚ ਐਲਾਨ ਹੋਏਗਾ। ਔਰ ਦੱਸ ਦਈਏ ਕਿ ਲਗਾਤਾਰ ਇੱਕ ਗੁੱਥੀ ਬਣਿਆ ਹੋਇਆ ਸੀ, ਲਗਾਤਾਰ ਇਹ ਸਸਪੈਂਸ ਬਣਿਆ ਹੋਇਆ ਸੀ ਕਿ ਆਖਰਕਾਰ ਆਮ ਆਦਮੀ ਪਾਰਟੀ ਅਤੇ ਕਾਂਗਰਸ ਮਿਲ ਕੇ ਚੋਣ ਲੜਨਗੇ ਔਰ ਜੇਕਰ ਮਿਲ ਕੇ ਲੜਨਗੇ ਤਾਂ ਕਿੰਨੀਆਂ ਸੀਟਾਂ ਕਿਸ ਦੇ ਹਿੱਸੇ ਆਉਣਗੀਆਂ। ਹਾਲਾਂਕਿ ਇਹ ਤਾਂ ਪਹਿਲਾਂ ਇਹੀ ਟਾਰਗੇਟ ਵੱਡਾ ਸੀ, ਇੱਕ ਚੁਣੌਤੀ ਅਸੀਂ ਕਹਿ ਸਕਦੇ ਇਹੀ ਸੀ ਕਿ ਆਖਰਕਾਰ ਜੇਕਰ ਮਿਲ ਕੇ ਚੋਣਾਂ ਲੜੀਆਂ ਜਾਂਦੀਆਂ ਨੇ, ਕਿਉਂਕਿ ਬਿਲਕੁਲ ਸਮੀਕਰਨ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਵੱਖਰੇ ਨੇ। ਤਾਂ ਸਿੱਧਾ ਰੁਖ ਕਰਾਂਗੇ, ਲਾਈਵ ਮੌਜੂਦ ਨੇ ਮੇਰੇ ਸਹਿਯੋਗੀ ਪੰਕਜ ਕਪਾਹੀ। ਪੰਕਜ, ਲਗਾਤਾਰ ਇਹ ਸਸਪੈਂਸ ਬਣਿਆ ਹੋਇਆ ਸੀ, ਤਾਂ ਹੁਣ ਇਹ ਸੋਰਸਿਸ ਦੇ ਹਵਾਲੇ ਤੋਂ ਵੱਡੀ ਖਬਰ ਹੈ ਔਰ ਕੁੱਲ ਮਿਲਾ ਕੇ ਪਿਕਚਰ ਸਾਫ਼ ਹੁੰਦੀ ਨਜ਼ਰ ਆ ਰਹੀ ਹੈ।
ਨਿਸ਼ਚਿਤ ਤੌਰ ਤੇ News18 ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਦੇ ਰਿਹਾ ਹੈ ਕਿ ਲਗਾਤਾਰ ਇਹ ਪੰਜਾਬ ਇਕਾਈ ਆਮ ਆਦਮੀ ਪਾਰਟੀ ਦੀ ਇਸ ਗੱਲ ਦੀ ਮੰਗ ਕਰ ਰਹੀ ਸੀ, ਇਸ ਗੱਲ ਦੀ ਲਗਾਤਾਰ ਇਹ ਕਿਹਾ ਜਾ ਰਿਹਾ ਸੀਗਾ ਕਿ 13 ਦੀਆਂ 13 ਸੀਟਾਂ ਤੇ ਅਸੀਂ ਇਕੱਲੇ ਚੋਣ ਲੜਨ ਦੇ ਸਕਸ਼ਮ ਆ, ਇਕੱਲੇ ਚੋਣ ਲੜਨੀ ਚਾਹੀਦੀ ਹੈ, ਕਾਂਗਰਸ ਦੇ ਨਾਲ ਪੰਜਾਬ 'ਚ ਨਹੀਂ ਜਾਣਾ ਚਾਹੀਦਾ। ਔਰ ਇਸੇ ਵਜ੍ਹਾ ਕਰਕੇ 2 ਦਿਨ ਪਹਿਲਾਂ ਅਰਵਿੰਦ Kejriwal ਦੀ ਮੀਟਿੰਗ ਜਿਹੜੀ ਹੈ ਉਹ ਮੁੱਖ ਮੰਤਰੀ Bhagwant Mann ਤੇ ਡਾਕਟਰ ਸੰਦੀਪ ਪਾਠਕ ਦੇ ਨਾਲ ਹੋਈ ਸੀ ਔਰ ਜਾਣਕਾਰੀ ਇਹ ਮਿਲੀ ਹੈ ਕਿ ਹੁਣ ਅਰਵਿੰਦ Kejriwal ਨੇ ਹਰੀ ਝੰਡੀ ਪੰਜਾਬ ਇਕਾਈ ਨੂੰ ਦੇ ਦਿੱਤੀ ਹੈ ਕਿ 13 ਦੀਆਂ 13 ਲੋਕ ਸਭਾ ਸੀਟਾਂ ਤੇ ਇਕੱਲੇ ਆਮ ਆਦਮੀ ਪਾਰਟੀ ਲੜਨ ਦੀ ਤਿਆਰੀ ਕਰੇ। ਇਕੱਲੇ ਆਮ ਆਦਮੀ ਪਾਰਟੀ ਹੁਣ 13 ਦੀਆਂ 13 ਲੋਕ ਸਭਾ ਚੋਣ ਲੜੇਗੀ। ਔਰ ਇਸ ਲਈ ਜਾਣਕਾਰੀ ਇਹ ਵੀ ਮਿਲੀ ਹੈ ਕਿ ਸਰਵੇ ਜਿਹੜੇ ਹੈ ਉਹ ਪਾਰਟੀ ਦੇ ਵੱਲੋਂ ਕਰਵਾਣੇ ਸ਼ੁਰੂ ਕਰ ਦਿੱਤੇ ਨੇ ਕੈਂਡੀਡੇਟ ਨੂੰ ਲੈ ਕੇ, ਔਰ ਜਿਹੜੀ ਪਹਿਲੀ ਸ਼ਾਰਟ ਲਿਸਟ ਕੀਤੀ ਗਈ ਹੈ, 40 ਦੇ ਕਰੀਬ ਕੈਂਡੀਡੇਟ ਜਿਹੜੇ ਨੇ ਉਹ 13 ਲੋਕ ਸਭਾ ਸੀਟਾਂ ਦੇ ਲਈ ਸ਼ਾਰਟ ਲਿਸਟ ਆਮ ਆਦਮੀ ਪਾਰਟੀ ਨੇ ਕਰ ਦਿੱਤੇ ਨੇ। ਜਲੰਧਰ ਦੀ ਸੀਟ ਦੇ ਵਿੱਚ ਸੁਸ਼ੀਲ ਰਿੰਕੂ ਦਾ ਨਾਮ ਲਗਭਗ ਕਨਫਰਮ ਹੈ, ਕਿਉਂਕਿ ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਲੇਕਿਨ ਬਾਕੀ ਲੋਕ ਸਭਾ ਜਿਹੜੀਆਂ 12 ਸੀਟਾਂ ਨੇ ਉਹਨਾਂ ਦੇ ਵਿੱਚ ਕੁਝ ਅਜਿਹੀਆਂ ਸੀਟਾਂ ਨੇ ਜਿੱਥੇ ਦੋ ਕੈਂਡੀਡੇਟ ਸ਼ਾਰਟ ਲਿਸਟ ਕੀਤੇ ਗਏ ਨੇ, ਕਿੱਥੇ ਚਾਰ ਕੈਂਡੀਡੇਟ ਸ਼ਾਰਟ ਲਿਸਟ ਕੀਤੇ ਗਏ ਨੇ, ਕਿਤੇ ਤਿੰਨ ਕੈਂਡੀਡੇਟ ਸ਼ਾਰਟ ਲਿਸਟ ਕੀਤੇ ਗਏ ਨੇ। ਔਰ ਜਿਹੜੀ ਇਨਫੋਰਮੇਸ਼ਨ ਮਿਲੀ ਹੈ ਕਿ 40 ਦੇ ਕਰੀਬ ਕੈਂਡੀਡੇਟ ਜਿਹੜੇ ਨੇ ਉਹ ਲੋਕ ਸਭਾ ਚੋਣਾਂ ਦੇ ਲਈ ਜਿਹੜੇ ਨੇ ਉਹ ਸ਼ਾਰਟ ਲਿਸਟ ਕਰ ਦਿੱਤੇ ਨੇ। ਔਰ ਇਹ ਵੀ ਇਨਫੋਰਮੇਸ਼ਨ ਮਿਲੀ ਹੈ ਕਿ ਸਰਵੇ ਹੋਰ ਕਰਵਾਏ ਜਾਣਗੇ ਔਰ ਜਿਹੜਾ ਵਿਨਿੰਗ ਕੈਂਡੀਡੇਟ ਹੋਏਗਾ, ਵਿਨਿੰਗ ਕੈਂਡੀਡੇਟ ਨੂੰ ਹੀ ਪਾਰਟੀ ਦੇ ਵਿੱਚ ਤਵੱਜੋ ਦਿੱਤੀ ਜਾਏਗੀ। ਇਸ ਦੇ ਵਿੱਚ ਮਹਿਲਾਵਾਂ ਵੀ ਦੇਖੀਆਂ ਜਾ ਰਹੀਆਂ ਨੇ ਕਿ ਕਿਹੜੀ ਸੀਟ ਤੇ ਮਹਿਲਾਵਾਂ ਨੂੰ ਉਤਾਰਿਆ ਜਾ ਸਕਦਾ ਹੈ, ਕਿਹੜੀ ਸੀਟ ਤੇ ਨੌਜਵਾਨਾਂ ਨੂੰ ਉਤਾਰਿਆ ਜਾ ਸਕਦਾ ਹੈ। ਔਰ ਇਸ ਦੇ ਨਾਲ ਨਾਲ ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਜਿਹੜੇ ਪਾਰਟੀ ਦੇ ਪੁਰਾਣੇ ਕਾਡਰ, ਪਾਰਟੀ ਦੇ ਪੁਰਾਣੇ ਵਰਕਰ ਨੇ, ਉਹਨਾਂ ਨੂੰ ਵੀ ਤਵੱਜੋ ਦੇਣ ਦਾ ਜ਼ਿਕਰ ਜਿਹੜਾ ਵਾ ਉਹ ਮੀਟਿੰਗ ਦੇ ਵਿੱਚ ਹੋਇਆ। ਤਾਂ ਇੱਕ ਗੱਲ ਸਾਫ਼ ਹੋ ਗਈ ਹੈ ਕਿ ਪੰਜਾਬ 'ਚ ਜਿਹੜਾ ਲਗਾਤਾਰ ਇਹ ਸ਼ਸ਼ੋਪਨ ਬਣਿਆ ਹੋਇਆ ਸੀ ਕਿ ਆਮ ਆਦਮੀ ਪਾਰਟੀ ਇਕੱਲੇ ਲੜੇਗੀ ਜਾਂ ਮਿਲ ਕੇ ਲੜੇਗੀ, ਤਾਂ ਹੁਣ ਅਰਵਿੰਦ Kejriwal ਦੇ ਵੱਲੋਂ ਜਿਹੜੇ ਪਾਰਟੀ ਦੇ ਸੁਪਰੀਮੋ ਨੇ ਉਹਨਾਂ ਨੇ ਹਰੀ ਝੰਡੀ ਦੇ ਦਿੱਤੀ ਹੈ। ਔਰ ਇਸੇ ਵਜ੍ਹਾ ਕਰਕੇ ਅਸੀਂ ਦੇਖਿਆ ਸੀ ਕਿ ਮੁੱਖ ਮੰਤਰੀ Bhagwant Mann ਜਦੋਂ News18 ਦੇ ਪਲੇਟਫਾਰਮ ਤੇ ਆਏ ਸੀ ਤਾਂ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਅਸੀਂ 13-0 ਦੇ ਨਾਲ ਜਿੱਤਾਂਗੇ। ਔਰ ਇਹ ਸਲੋਗਨ ਉਹਨਾਂ ਨੇ ਸੰਗਰੂਰ ਦੇ ਵਿੱਚ ਵੀ ਦਿੱਤਾ ਸੀਗਾ ਕਿ ਦੇਸ਼ 'ਚ ਪੰਜਾਬ ਬਣੇਗਾ ਹੀਰੋ 13-0। ਔਰ ਇਹ ਇਸੇ ਵਜ੍ਹਾ ਕਰਕੇ, ਕਿਉਂਕਿ ਇੱਕ ਵਜ੍ਹਾ ਹੋਰ ਹੈ ਜਿਹੜੀ ਪੰਜਾਬ ਇਕਾਈ ਦੇ ਵੱਲੋਂ ਰੱਖੀ ਗਈ ਕਿ ਅਸੀਂ ਲਗਾਤਾਰ ਪੰਜਾਬ ਦੇ ਵਿੱਚ ਕਰਪਸ਼ਨ ਫ੍ਰੀ ਦਾ ਜ਼ਿਕਰ ਕਰ ਰਹੇ ਹਾਂ। ਅਸੀਂ ਲਗਾਤਾਰ ਪੁਰਾਣੀਆਂ ਸਰਕਾਰਾਂ ਦੇ ਵਿੱਚ ਜਿਹੜੇ ਚਾਹੇ ਕਾਂਗਰਸ ਦੇ ਆਗੂ ਹੋਣ, ਚਾਹੇ ਅਕਾਲੀ ਦਲ ਦੇ ਆਗੂ ਹੋਣ, ਚਾਹੇ ਬੀਜੇਪੀ ਦੇ ਆਗੂ ਹੋਣ, ਜਿਨ੍ਹਾਂ ਨੇ ਕਰਪਸ਼ਨ ਕੀਤੀ ਹੈ ਤਾਂ ਉਹਨਾਂ ਦੇ ਖਿਲਾਫ ਐਕਸ਼ਨ ਲੈ ਰਹੇ ਹਾਂ। ਲੇਕਿਨ ਜੇਕਰ ਇੱਕੋ ਸਟੇਜ ਤੇ ਅਸੀਂ ਸਾਂਝਾ ਪ੍ਰਚਾਰ ਕਰਾਂਗੇ ਤਾਂ ਲੋਕਾਂ ਦੇ ਵਿੱਚ ਇੱਕ ਭੰਬਲਭੂਸਾ ਬਣੇਗਾ ਔਰ ਸਾਨੂੰ ਨੁਕਸਾਨ ਹੋਏਗਾ। ਅਸੀਂ ਕਰਪਸ਼ਨ ਦੇ ਖਿਲਾਫ ਹਾਂ ਔਰ ਇਸੇ ਵਜ੍ਹਾ ਕਰਕੇ 13 ਸੀਟਾਂ ਤੇ ਇਕੱਲੇ ਜਾਵਾਂਗੇ, ਕਿਉਂਕਿ ਅਸੀਂ ਸੱਤਾ 'ਚ ਹਾਂ, ਸਰਕਾਰ ਦੇ ਕੰਮ ਦੱਸਾਂਗੇ, ਵਿਰੋਧੀ ਧਿਰ ਦੇ ਵਿੱਚ ਕਾਂਗਰਸ ਹੈ ਮੁੱਖ ਭੂਮਿਕਾ ਦੇ ਵਿੱਚ, ਤੇ ਇੱਕੋ ਪਲੇਟਫਾਰਮ ਤੇ ਮਤਲਬ ਹੀ ਨਹੀਂ ਪੈਦਾ ਹੁੰਦਾ। ਤਾਂ ਇਸੇ ਵਜ੍ਹਾ ਕਰਕੇ ਇਹ ਫੈਸਲਾ ਲਿੱਤਾ ਗਿਆ ਕਿ ਹੁਣ 13 ਦੀਆਂ 13 ਸੀਟਾਂ ਤੇ ਆਮ ਆਦਮੀ ਪਾਰਟੀ ਇਕੱਲੇ ਚੋਣ ਜਿਹੜੀ ਆ ਉਹ ਲੜੇਗੀ।
ਪੰਕਜ, ਇਸ ਤੋਂ ਪਹਿਲਾਂ ਸਸਪੈਂਸ ਬਣਿਆ ਹੋਇਆ ਸੀ, ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਪਰ ਹੁਣ ਆਮ ਆਦਮੀ ਪਾਰਟੀ ਨੇ ਇਹ ਜ਼ੋਰ ਦੇ ਕੇ ਕਿਹਾ ਕਿ ਉਹ ਸਕਸ਼ਮ ਨੇ, ਉਹ ਬਿਲਕੁਲ ਇਕੱਲੇ ਚੋਣਾਂ ਲੜ ਸਕਦੇ ਨੇ ਔਰ ਉਸ ਬਲਬੂਤੇ ਤੇ ਉਹ ਜਿੱਤਣਗੇ ਵੀ। ਪਰ ਇਸ ਤੋਂ ਪਹਿਲਾਂ ਕਾਂਗਰਸ ਵੀ ਕਹਿ ਰਹੀ ਸੀ, ਇਹ ਕਹਿ ਲਈਏ ਕਿ ਹੁਣ ਦੋਵਾਂ ਪਾਸੇ ਤੋਂ ਉਸੇ ਤਰੀਕੇ ਦੇ ਨਾਲ ਇਹ ਫਾਈਨਲ ਮੋਹਰ ਲਾ ਦਿੱਤੀ ਗਈ ਹੈ, ਇਸ ਕਰਕੇ ਇਹ ਫੈਸਲਾ ਹੁਣ ਲਗਭਗ ਸੰਭਵ ਹੈ ਔਰ ਜਲਦੀ ਐਲਾਨਿਆ ਵੀ ਜਾ ਸਕਦਾ ਹੈ। ਪੰਕਜ।
ਦੇਖੋ, ਇੰਡੀਆ ਅਲਾਈਅੰਸ ਦੀ ਅਗਲੀ ਮੀਟਿੰਗ ਹੋਣੀ ਹੈ, ਜਿਸ ਦੇ ਵਿੱਚ ਕਾਂਗਰਸ ਦੇ ਵੀ ਜਿਹੜੇ ਨੇ ਉਹ ਨੁਮਾਇੰਦੇ ਹੋਣਗੇ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਹੋਣਗੇ ਔਰ ਉੱਥੇ ਇਹ ਗੱਲ ਰੱਖੀ ਜਾਏਗੀ ਕਿ ਜਦੋਂ ਪੰਜਾਬ ਦੀ ਕਾਂਗਰਸ ਦੀ ਇਕਾਈ ਇਕੱਲੇ ਚੋਣ ਲੜਨ ਦਾ ਜ਼ਿਕਰ ਕਰਦੀ ਹੈ, ਜਦੋਂ ਆਮ ਆਦਮੀ ਪਾਰਟੀ ਇਕੱਲੇ ਚੋਣ ਲੜਨ ਦਾ ਜ਼ਿਕਰ ਕਰਦੀ ਹੈ, ਤਾਂ ਫਿਰ ਇੰਡੀਆ ਅਲਾਈਅੰਸ ਜ਼ਿਆਦਾ ਸੋਚਣ ਵਿਚਾਰਨ ਦੀ ਲੋੜ ਨਹੀਂ ਹੈ। ਇਸੇ ਵਜ੍ਹਾ ਕਰਕੇ ਇਕੱਲੇ ਚੋਣ ਜਿਹੜੀ ਹੈ ਉਹ ਲੜੀ ਜਾ ਸਕਦੀ ਹੈ ਔਰ ਅਗਲੀ ਮੀਟਿੰਗ ਦੇ ਵਿੱਚ ਇਹ ਗੱਲ ਰੱਖੀ ਜਾਏਗੀ ਔਰ ਇਸ ਗੱਲ ਤੇ ਸਹਿਮਤੀ ਬਣੀ ਤਾਂ ਫਿਰ ਉਸ ਤੋਂ ਬਾਅਦ ਐਲਾਨ ਵੀ ਪ੍ਰੈਸ ਕਾਨਫਰੰਸ ਕਰਕੇ ਕੀਤਾ ਜਾਏਗਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਇਕੱਲੇ ਚੋਣ ਲੜੇਗੀ, ਕਾਂਗਰਸ ਇਕੱਲੇ ਚੋਣ ਲੜੇਗੀ। ਇਹ ਇੰਡੀਆ ਅਲਾਈਅੰਸ ਦੀ ਅਗਲੀ ਮੀਟਿੰਗ ਤੋਂ ਬਾਅਦ ਐਲਾਨ ਜਿਹੜਾ ਵਾ ਉਹ ਕੀਤਾ ਜਾ ਸਕਦਾ, ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ।